ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਅਸੀਂ ਵੀ ਠੀਕ ਹਾਂ। ਸੋ ਇਹ ਜੋ ਤਸਵੀਰ ਸਾਹਮਣੇ ਆ ਰਹੀ ਹੈ, ਇਹ ਨੇ ਮੇਰੇ ਦੇ ਦਾਦਾ ਔਰ ਦਾਦੀ ਜੀ। ਸੋ ਅੱਜ ਮੇਰੇ ਦਾਦਾ ਦਾਦੀ ਜੀ ਨੂੰ ਸਾਨੂੰ ਛੱਡ ਕੇ ਗਿਆ ਨੂੰ ਪੰਜ ਸਾਲ ਹੋ ਚੁੱਕੇ ਨੇ। ਸੋ ਅੱਜ ਮੈਂ ਗਈ ਸੀ ਆਪਣੇ ਪਿੰਡ, ਉੱਥੇ ਸੀਗਾ ਸੁਖਮਨੀ ਸਾਹਿਬ ਦੇ ਪਾਠ ਦਾ ਭੋਗ। ਸੋ ਮੇਰੇ ਘਰਦਿਆਂ ਨੇ ਦਾਦਾ ਦਾਦੀ ਦੀ ਯਾਦ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਸੀਗਾ। ਸੋ ਅੱਜ ਅਸੀਂ ਉੱਥੇ ਗਏ ਸੀਗੇ। ਸੋ ਅਸੀਂ ਬਾਹਰ ਬੈਠੇ ਹਾਂ ਕਿਉਂਕਿ ਬੱਚੇ ਦੇ ਨਾਲ ਅੰਦਰ ਬੱਚੇ ਬੈਠਣ ਨਹੀਂ ਦਿੰਦੇ। ਸੋ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਕਿ ਵਿਛੜੀਆਂ ਰੂਹਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਤੇ ਹਮੇਸ਼ਾ ਹੀ ਪਰਿਵਾਰ ਇਸੇ ਤਰ੍ਹਾਂ ਉਹਨਾਂ ਨੂੰ ਯਾਦ ਕਰਦਾ ਰਹੇ।
ਰੁਮਾਲੇ ਚੜਾਉਣ ਦੇ ਨਾਲ ਸਤਿਕਾਰਯੋਗ ਹਨ ਰੁਮਾਲੇ। ਜਿੰਨਾ ਚਿਰ ਅਸੀਂ ਪ੍ਰਮਾਤਮਾ ਵਾਹਿਗੁਰੂ ਦੀ ਬਾਣੀ ਦੇ ਨਾਲ ਨਹੀਂ ਜੁੜਾਂਗੇ, ਪੂਰਾ ਪ੍ਰਭ ਆਰਾਧਿਆ। ਯਾਦ ਰੱਖਿਓ, ਗੁਰਬਾਣੀ ਕਹਿ ਰਹੀ, ਬਾਰ-ਬਾਰ ਸਾਨੂੰ ਉਪਦੇਸ਼ ਕਰ ਰਹੀ ਹੈ ਕਿ ਮਨੁੱਖ ਸੰਸਾਰ ਤੇ ਆਇਆ ਹੈ, ਕਿਸ ਵਾਸਤੇ ਆਇਆ ਹੈ? ਸਮਾਂ ਤੈਨੂੰ ਬਾਰ-ਬਾਰ ਨਹੀਂ ਮਿਲਣਾ। ਅਸੀਂ ਕਿੰਨਾ ਚਿਰ ਕੀ ਪਾਠ ਕਰਦੇ ਹਾਂ? ਦਿਨ ਦੇ ਵਿੱਚ ਕਿੰਨਾ ਚਿਰ ਪਾਠ ਕਰਦੇ ਹਾਂ? ਇੱਕ ਘੰਟਾ ਕਰਦੇ ਹਾਂ, ਦੋ ਘੰਟੇ ਕਰਦੇ ਹਾਂ ਤੇ ਬਾਕੀ ਦਾ ਸਮਾਂ ਵਿਅਰਥ ਵਿਅਰਥ ਗਵਾ ਦਿੰਦੇ ਹਾਂ। ਗੁਰਬਾਣੀ ਪੜ੍ਹਿਆ ਕਰੋ, ਸੁਣਿਆ ਕਰੋ। ਕਈ ਤੇ ਪਾਠ ਹੀ ਨਹੀਂ ਕਰਦੇ। ਯਾਦ ਰੱਖਿਓ, ਚਲਦੇ ਫਿਰਦੇ ਪਰਮਾਤਮਾ ਵਾਹਿਗੁਰੂ ਦਾ ਸਿਮਰਨ ਕਰਿਆ ਕਰੋ। ਇਹਨਾਂ ਸਵਾਸਾਂ ਦਾ ਕੋਈ ਪਤਾ ਨਹੀਂ ਹੈ। ਹਮ ਆਦਮੀ ਹਾਂ ਇੱਕਦਮੀ, ਦਮ ਦਾ ਵੀ ਭਰੋਸਾ ਨਹੀਂ ਹੈ। ਪਤਾ ਨਹੀਂ ਪਰਮਾਤਮਾ ਵਾਹਿਗੁਰੂ ਨੇ ਕਦੋਂ ਸਵਾਸ ਲੈ ਜਾਣੇ ਹਨ ਆਪਣੇ ਸੰਸਾਰ ਤੋਂ। ਜੀਵਨ ਮਿਲਿਆ ਹੈ ਭਾਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਜੀਵਨ ਮਿਲਿਆ ਸਾਨੂੰ ਪਰਮਾਤਮਾ ਵਾਹਿਗੁਰੂ ਦਾ ਸਿਮਰਨ ਕਰਨ ਵਾਸਤੇ। ਸੋ ਆਓ, ਸਤਿਕਾਰਯੋਗ ਬਜ਼ੁਰਗ ਸਰਦਾਰ ਬਲਬੀਰ ਸਿੰਘ ਜੀ ਦਾ ਇਹ ਪਰਿਵਾਰ ਹੈ, ਸਾਰਾ ਪਰਿਵਾਰ ਬੈਠਾ ਹੋਇਆ, ਰਿਸ਼ਤੇਦਾਰ ਬੈਠੇ ਹਨ। ਉਹ ਸੰਸਾਰ ਤੋਂ ਚਲੇ ਗਏ, ਉਹਨਾਂ ਦੀ ਮਿੱਠੀ ਯਾਦ ਦੇ ਵਿੱਚ ਪਰਿਵਾਰ ਨੇ ਸੁਖਮਨੀ ਸਾਹਿਬ ਜੀ ਦੇ ਪਾਠ ਆਰੰਭ ਕਰਵਾਏ। ਤਮੰਨਾ ਸੀ ਕਿ ਪਾਠ ਗੁਰੂ ਘਰ ਵਿਖੇ ਹੋਏ। ਸੱਚੇ ਪਾਤਸ਼ਾਹ, ਹਰ ਸਾਲ ਇਹ ਪਰਿਵਾਰ ਆਪਣੇ ਬਜ਼ੁਰਗਾਂ ਨੂੰ ਯਾਦ ਕਰਦਾ ਹੈ। ਯਾਦ ਵੀ ਰੱਖਣਾ ਚਾਹੀਦਾ ਹੈ, ਕਿਉਂਕਿ ਸੰਸਾਰ ਤੇ ਜਨਮ ਦਿੱਤਾ ਹੈ, ਭੁੱਲਿਆ ਨਹੀਂ ਜਾਂਦਾ। ਇਹ ਵਿਛੋੜਾ ਸਹਿਆ ਨਾ ਜਾਏ, ਇਹ ਵਿਛੋੜਾ ਇਸ ਤਰ੍ਹਾਂ ਦਾ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨੀ। ਆਓ, ਗੁਰਬਾਣੀ ਕੀਰਤਨ ਦੇ ਨਾਲ ਆਪਣਾ ਜੀਵਨ ਸਫਲਾ ਕਰੀਏ। ਜੀਵਨ ਸਾਡਾ ਤਾਂ ਹੀ ਸਫਲਾ ਹੈ, ਸਾਡਾ ਇਹ ਲੋਕ, ਕਿਉਂਕਿ ਗੁਰਬਾਣੀ ਤੁਧ ਆਗੈ ਅਰਦਾਸ ਹਮਾਰੀ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਮੈਂ ਤਾਨ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤਾਨ ਦੀਵਾਨ ਆਠ ਪਹਿਰ ਗੁਣ ਗਾਵਾਂ। ਸਾਸ ਸਾਸ ਨਾਨਕ ਆਰਾਧੈ, ਆਠ ਪਹਿਰ ਗੁਣ ਗਾਵਾਂ। ਮੇਰੇ ਸਾਹਿਬ, ਮੇਰੇ ਸਾਹਿਬ, ਮੇਰੇ ਸਾਹਿਬ, ਮੇਰੇ ਸਾਹਿਬ, ਤੂੰ ਮੈਂ ਮਾਨ ਨਿਮਾਣੀ, ਤੂੰ ਮੈਂ ਮਾਨ ਨਿਮਾਣੀ। ਮੇਰੇ ਸਾਹਿਬ ਮੇਰੇ ਜੀਵਾਂ ਤੇਰੀ ਬਾਣੀ, ਸੁਣ ਸੁਣ ਜੀਵਾਂ ਤੇਰੀ ਬਾਣੀ, ਸੁਣ ਸੁਣ ਜੀਵਾਂ ਤੇਰੀ ਬਾਣੀ। ਮੇਰੇ ਸਾਹਿਬ, ਮੇਰੇ ਸਾਹਿਬ, ਮੇਰੇ ਸਾਹਿਬ, ਮੇਰੇ ਸਾਹਿਬ, ਤੂੰ ਮੈਂ ਮਾਨ ਨਿਮਾਣੀ, ਤੂੰ ਮੈਂ ਮਾਨ ਨਿਮਾਣੀ।